ਅੱਜ ਤੋਂ ਤਿੰਨ ਦਿਨ ਲਈ ਛੇ ਤੋਂ ਲੈ ਕੇ ਅੱਠ ਜਨਵਰੀ ਤੱਕ punjab ਰੋਡਵੇਜ਼ PUNBUS ਅਤੇ ਕੰਟਰੈਕਟ ਵਰਕਰ ਯੂਨੀਅਨ ਜਿਹੜੀ ਕਿ ਉਹ ਹੜਤਾਲ ਤੇ ਹੈ, ਜਿਸ ਤੋਂ ਬਾਅਦ ਕਿ ਜਿਹੜੀ ਸਰਕਾਰੀ ਬੱਸਾਂ ਦੇ ਪਹੀਏ ਜਾਮ ਨੇ। ਅੰਮ੍ਰਿਤਸਰ ਇੱਕ ਤੇ ਦੋ ਡਿਪੂ ਦੀ ਗੱਲ ਕਰੀਏ ਤਾਂ ਕਰੀਬ ਕਰੀਬ ਰੋਜ਼ਾਨਾ ਢਾਈ ਸੌ ਦੇ ਕਰੀਬ ਬੱਸਾਂ ਜਿਹੜੀਆਂ ਨੇ ਚੱਲਦੀਆਂ ਨੇ, ਪਰ ਇਹਨਾਂ ਵਿੱਚੋਂ ਨਾ ਮਾਤਰ ਬੱਸਾਂ ਹੀ ਜਿਹੜੀਆਂ ਕਿ ਚੱਲ ਪਾ ਰਹੀਆਂ ਨੇ। ਬਾਕੀ ਦੋ ਸੌ ਤੋਂ ਲੈ ਕੇ ਸਵਾ ਦੋ ਸੌ ਬੱਸਾਂ ਜਿਹੜੀਆਂ ਨੇ ਉਹਨਾਂ ਦੇ ਚੱਕੇ ਜਾਮ ਪਏ ਹੋਏ ਨੇ। ਤੁਹਾਨੂੰ ਦਿਖਾ ਦਿੰਦੇ ਆ ਬੱਸ ਟਰਮੀਨਲ ਅੰਮ੍ਰਿਤਸਰ ਦੀਆਂ ਤਸਵੀਰਾਂ, ਜਿੱਥੇ ਕਿ ਪ੍ਰਾਈਵੇਟ ਬੱਸਾਂ ਦੀ ਆਵਾਜਾਈ ਜਿਹੜੀ ਕਿ ਉਹ ਹੋ ਰਹੀ ਹੈ, ਪਰ ਸਰਕਾਰੀ ਬੱਸਾਂ ਜਿਹੜੀਆਂ ਨੇ ਉਹ ਨਹੀਂ ਚੱਲ ਰਹੀਆਂ, ਕਿਉਂਕਿ punjab roadways PUNBUS contract worker union ਦੀਆਂ ਡਿਮਾਂਡਸ ਨੇ ਕਿ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ, ਨਾਲ ਆਊਟਸੋਰਸਿੰਗ ਬੰਦ ਕੀਤੀ ਜਾਵੇ। ਇਹ ਡਿਮਾਂਡਸ ਜਿਹੜੀ ਨੇ ਬਹੁਤ ਲੰਮੇ ਸਮੇਂ ਤੋਂ ਚੱਲੀਆਂ ਆ ਰਹੀਆਂ ਨੇ, ਪਰ ਇਹ ਡਿਮਾਂਡਸ ਜਿਹੜੀ ਨੇ ਪੂਰੀਆਂ ਨਹੀਂ ਹੋਈਆਂ, ਸਿਰਫ ਆਸ਼ਵਾਸਨ ਹੀ ਮਿਲੇ ਨੇ ਔਰ ਇਸ ਕਰਕੇ ਯੂਨੀਅਨ ਵੱਲੋਂ ਤਿੰਨ ਦਿਨ ਦਾ ਹੜਤਾਲ ਦਾ ਸੱਦਾ ਦਿੱਤਾ ਗਿਆ, ਜਿਸ ਤੋਂ ਬਾਅਦ ਇੱਥੇ ਜਿਹੜੇ ਕਿ ਓਨੀ ਰੌਣਕ ਵਿਖਾਈ ਨਹੀਂ ਦੇ ਰਹੀ ਜੋ ਆਮ ਦਿਨਾਂ ਵਿੱਚ ਵਿਖਾਈ ਦਿੰਦੀ ਹੈ, ਕਿਉਂਕਿ ਬਹੁਤ ਸਾਰੀਆਂ ਬੱਸਾਂ ਜਿਹੜੀਆਂ ਨੇ ਅੱਜ ਉਹਨਾਂ ਦੇ ਪਹੀਏ ਨੇ ਉਹ ਬੰਦ ਪਏ ਹੋਏ ਨੇ, ਜਿਸ ਤੋਂ ਬਾਅਦ ਜਿਹੜਾ ਕਿ ਇੱਥੇ ਲੋਕਾਂ ਨੂੰ ਵੀ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਸਰਕਾਰੀ ਬੱਸਾਂ ਦੀ ਗੱਲ ਕਰੀਏ ਤਾਂ ਉੱਥੇ ਮਹਿਲਾਵਾਂ ਵਾਸਤੇ ਮੁਫਤ ਸਫ਼ਰ ਦੀ ਸਹੂਲਤ ਹੈ, ਜਦਕਿ ਅੱਜ ਮਹਿਲਾਵਾਂ ਨੂੰ ਪੈਸੇ ਖਰਚ ਕਰਕੇ ਜਾਣਾ ਪਵੇਗਾ, ਕਿਉਂਕਿ punjab ਸਰਕਾਰ ਵੱਲੋਂ ਮਹਿਲਾਵਾਂ ਨੂੰ ਸਹੂਲਤ ਦਿੱਤੀ ਗਈ ਹੈ ਸਰਕਾਰੀ ਬੱਸਾਂ ਵਿੱਚ ਸਫ਼ਰ ਕਰਨ ਜਿਹੜਾ ਕਿ ਉਹ ਬਿਲਕੁਲ ਮੁਫਤ ਹੈ। ਪਰ ਅੱਜ ਜਿਹੜਾ ਕਿ ਕੱਲ ਤੇ ਪਰਸੋਂ ਤਿੰਨ ਦਿਨ ਲਗਾਤਾਰ ਮਹਿਲਾਵਾਂ ਨੂੰ ਆਉਣ ਜਾਣ ਵਾਸਤੇ ਸਰਕਾਰੀ ਬੱਸਾਂ ਵਿੱਚ ਪੈਸੇ ਖਰਚਣੇ ਪੈਣਗੇ। ਔਰ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਜਿਨ੍ਹਾਂ ਨੇ ਲੋਕਾਂ ਨੇ ਸਰਕਾਰੀ ਬੱਸਾਂ ਵਿੱਚ ਸਫ਼ਰ ਕਰਨਾ ਉਹਨਾਂ ਨੂੰ ਵੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਬਹੁਤ ਸਾਰੀਆਂ ਸਰਕਾਰੀ ਬੱਸਾਂ ਦੇ ਪਹੀਏ ਜਿਹੜੇ ਨੇ ਚੱਕੇ ਨੇ ਉਹ ਜਾਮ ਪਏ ਹੋਏ ਨੇ, ਕਿਉਂਕਿ ਲਗਾਤਾਰ ਸਵਾਰੀਆਂ ਨੂੰ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈਂਦਾ। ਤਾਂ ਗੱਲਬਾਤ ਵੀ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਲੇਡੀਜ਼ ਨੇ। ਮੈਮ, ਸਰਕਾਰੀ ਬੱਸਾਂ 'ਚ ਫ੍ਰੀ ਸਫ਼ਰ ਮਿਲਦਾ ਹੈ, ਪਰ ਹੁਣ ਤੁਹਾਨੂੰ ਤਿੰਨ ਦਿਨ ਹੜਤਾਲ ਹੈਗੀ ਤੇ ਤਿੰਨ ਸਫ਼ਰ ਨਹੀਂ ਮਿਲਣਾ ਫ੍ਰੀ, ਕੀ ਕਹਿਣਾ? ਤਾਂ ਤਿੰਨ ਦਿਨ ਲਗਾਤਾਰ ਜਿਹੜੀਆਂ ਬੀਬੀਆਂ ਨੇ ਉਹਨਾਂ ਨੂੰ ਮੁਫਤ ਸਫ਼ਰ ਤੋਂ ਜਿਹੜਾ ਕਿ ਉਹ ਵੰਚਿਤ ਰਹਿਣਾ ਪਵੇਗਾ, ਕਿਉਂਕਿ ਜਿੱਥੇ ਕਿ ਸਰਕਾਰੀ ਬੱਸਾਂ ਵਿੱਚ ਮੁਫਤ ਸਫ਼ਰ ਹੈ ਲੇਡੀਜ਼ ਨੂੰ, ਪਰ ਬੱਸਾਂ ਦੀ ਹੜਤਾਲ ਕਰਕੇ ਅ, ਲਗਾਤਾਰ ਸਵਾਰੀ ਨੂੰ ਭਟਕਣਾ ਪੈ ਰਿਹਾ। ਭੈਣ ਜੀ, ਅ, ਤੁਸੀਂ ਸਫ਼ਰ ਕਰਦੇ ਹੋ ਸਰਕਾਰੀ ਬੱਸਾਂ 'ਚ?
ਹਾਂਜੀ ਹਾਂਜੀ।
ਮੁਫਤ ਸਫ਼ਰ ਹੈ?
ਹਾਂਜੀ ਹਾਂਜੀ।
ਤੇ ਹੁਣ ਤਿੰਨ ਦਿਨ ਦੀ ਹੜਤਾਲ ਹੈ, ਪਤਾ ਹੈ?
ਅੱ- ਨਹੀਂ, ਪਤਾ ਨਹੀਂ ਹੈ।
ਤੇ ਹੁਣ ਤੇ ਤੁਹਾਨੂੰ ਪੈਸੇ ਖਰਚਣੇ ਪੈਣਗੇ ਕਿਉਂਕਿ ਸਰਕਾਰੀ ਬੱਸਾਂ ਬੰਦ ਪਈਆਂ ਨੇ।
ਅੱਛਾ ਜੀ, ਉਹਦਾ ਖਰਚਣੇ ਪੈਣੇ ਫਿਰ ਮਜਬੂਰੀ ਨੂੰ।
ਹੂੰ ਮੁਸ਼ਕਲ ਹੁੰਦੀ ਫਿਰ?
ਹਾਂਜੀ, ਮੁਸ਼ਕਲ ਤਾਂ ਬਹੁਤ ਹੁੰਦੀ ਹੈ।
ਬੰਦਾ ਕਿਸੇ ਟਾਈਮ ਧਿਆਨ ਵਿੱਚ ਪੈਸੇ ਲੈ ਕੇ ਨਹੀਂ ਆਉਂਦਾ ਕਿ ਪਤਾ ਵੀ ਸਰਕਾਰੀ ਬ- ਬੱਸ ਤੇ ਸਫ਼ਰ ਮਿਲ ਜਾਣਾ, ਫ੍ਰੀ ਮਿਲ ਜਾਣਾ।
ਹਾਂਜੀ ਹਾਂਜੀ, ਇਹ ਤਾਂ ਹੈਗੀ। ਇਹ ਤਾਂ ਸੋਚ ਕੇ ਆਉਂਦੇ ਕਿ ਚਲ ਫ੍ਰੀ ਜਾਣਾ, ਫ੍ਰੀ ਆਣਾ, ਚਲੋ ਆਟੋ ਵਾਸਤੇ ਕਿਰਾਇਆ ਰੱਖ ਲੈਂਦੇ ਆ।
ਹੂੰ ਤੇ ਹੁਣ ਬੱਸ ਮਿਲਦੀ ਪਈ ਨੀ ਤੁਹਾਨੂੰ?
ਇਹ ਤਾਂ ਹੁੰਦਾ ਹੀ ਹੈ। ਨਹੀਂ।
ਜਾਣਾ ਕਿੱਥੇ ਹੈ?
ਜਲੰਧਰ।
ਬੱਸ ਕੋਈ ਨਹੀਂ ਮਿਲਦੀ ਪਈ?
ਨਹੀਂ।
ਖੱਜਲ ਖੁਆਰੀ ਹੈ?
ਹਾਂ, ਬਹੁਤ ਬਹੁਤ।
ਬਿਲਕੁਲ, ਕਿਤੇ ਨਾ ਕਿਤੇ ਖੱਜਲ ਹੋਣਾ ਪੈ ਰਿਹਾ ਸਵਾਰੀਆਂ ਨੂੰ, ਅਹ ਕਿਉਂਕਿ ਅੱਜ ਬਹੁਤ ਸਾਰੀਆਂ ਬੱਸਾਂ ਜਿਹੜੀਆਂ ਜਿਹੜੀ ਕਿ ਉਹ ਸਰਕਾਰੀ ਬੱਸਾਂ ਨੇ, ਉਹਨੇ ਚੱਕੇ ਨੇ ਜਿਹੜੇ ਕਿ ਉਹ ਜਾਮ ਪਏ ਹੋਏ ਨੇ। ਔਰ ਤੁਹਾਨੂੰ ਲਗਾਤਾਰ ਅੰਮ੍ਰਿਤਸਰ ਬੱਸ ਟਰਮੀਨਲ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਆਮ ਦਿਨਾਂ ਵਾਂਗ ਜਿਹੜੀ ਰੌਣਕ ਹੈ ਉਹ ਘੱਟ ਵਿਖਾਈ ਦੇ ਰਹੀ ਹੈ, ਕਿਉਂਕਿ ਜੇ ਗੱਲ ਕਰ ਲਈਏ ਅੰਮ੍ਰਿਤਸਰ ਡਿਪੂਆਂ ਦੀ, ਇੱਕ ਤੇ ਦੋ ਦੇ ਅ, ਡਿਪੂ ਨੇ ਜਿਹੜੇ, ਉਹਨਾਂ ਵਿੱਚੋਂ ਕਰੀਬ ਕਰੀਬ ਦੋ ਸੌ ਤੋਂ ਜ਼ਿਆਦਾ ਬੱਸਾਂ ਦੇ ਪਹੀਏ ਜਿਹੜੇ ਨੇ ਉਹ ਜਾਮ ਨੇ। ਅੱਜ ਪ੍ਰਾਈਵੇਟ ਬੱਸਾਂ ਜਿਹੜੀਆਂ ਚੱਲ ਰਹੀਆਂ ਨੇ, ਪਰ ਸਰਕਾਰੀ ਬੱਸਾਂ ਦੇ ਚੱਕੇ ਨੇ ਉਹ ਜਾਮ ਵਿਖਾਈ ਦੇ ਰਹੇ ਨੇ। ਇਸ ਤੋਂ ਬਾਅਦ ਜਿਹੜੇ ਨੇ ਲੋਕਾਂ ਨੂੰ ਵੀ ਦਿੱਕਤਾਂ ਦਾ ਸਾਹਮਣਾ ਜ਼ਰੂਰ ਕਰਨਾ ਪੈ ਰਿਹਾ ਹੈ। ਪੰਜਾਬ ਸਰਕਾਰ ਵੱਲੋਂ ਸਰਕਾਰੀ ਬੱਸਾਂ ਵਿੱਚ ਲੇਡੀਜ਼ ਨੂੰ ਮੁਫਤ ਸਫ਼ਰ ਦਿੱਤਾ ਜਾਂਦਾ ਹੈ। ਤਿੰਨ ਦਿਨ ਵਾਸਤੇ ਜਿਹੜਾ ਕਿ ਉਹ ਸਫ਼ਰ ਹੁਣ ਪੈਸਾ ਖਰਚ ਕੇ ਕਰਨਾ ਪਵੇਗਾ। ਮੈਮ, ਕੀ ਕਹਿਣਾ ਹੈ? ਤਿੰਨ ਦਿਨ ਹੜਤਾਲ ਹੈ, ਕਿੰਨੀ ਕੁ ਦਿੱਕਤ ਆਉਣ ਵਾਲੀ ਹੈ?
प्राइवेट से जाएंगे, प्राइवेट से जाएंगे।
ਪ੍ਰਾਈਵੇਟ 'ਚ ਤੇ ਪੈਸੇ ਲੱਗਣੇ।
हाँ, वो तो लगेगी।
ਸਰਕਾਰੀ 'ਚ ਲੱਗਦੇ ਪੈਸੇ?
नहीं जी।
ਤੇ ਕਿੰਨੀ ਕੁ ਦਿੱਕਤ ਆਉਣ ਵਾਲੀ ਹੈ ਤਿੰਨ ਦਿਨ?
अब दिक्कत आने वाली है, गुरपुरब है।
ਹੂੰ ਪਤਾ ਸੀ ਵੀ ਹੜਤਾਲ ਹੈਗੀ ਤਿੰਨ ਦਿਨ?
हाँ, दिक्कत तो है। नहीं, घरों नहीं पता लग गया।
ਹੂੰ, ਜਾਣਾ ਕਿੱਥੇ ਹੈ?
पटियाले।
ਹਜੇ ਤੱਕ ਬੱਸ ਮਿਲੀ ਕੋਈ?
नहीं, अभी नहीं।
ਬੱਸ ਉਡੀਕਦੇ ਪਏ ਹੋ?
बस ही टिकते पे।
ਹੂੰ। ਤਾਂ ਬਿਲਕੁਲ ਭੈਣ ਜੀ, ਸਰਕਾਰੀ ਬੱਸਾਂ ਦੀ ਹੜਤਾਲ ਹੈ, ਕਿੰਨੀ ਕੁ ਮੁਸ਼ਕਲ ਹੋਣੀ ਹੈ?
ਭਰਾ, ਬਹੁਤ ਮੁਸ਼ਕਲ ਕਰਤਾ ਗਾ।
ਹਾਂਜੀ।
ਮੁਸ਼ਕਲ ਤਾਂ ਬਥੇਰੀ ਆਉਂਦੀ ਆ, ਬਹੁਤ ਜ਼ਿਆਦਾ ਆਉਂਦੀ ਹੈ, ਥੋੜੀ ਵੀ ਨਹੀਂ ਆਉਂਦੀ।
ਹੂੰ
ਮੁਸ਼ਕਲ ਤਾਂ ਕਿਤੇ ਥੋੜੀ ਆ। ਕਿੰਨੀਆਂ ਖਰਾਬ ਹੋਣ ਡਈਆਂ ਸਵਾਰੀਆਂ, ਕਿੰਨੀਆਂ ਜਨਤਾ ਖਰਾਬ ਹੋਣ ਡਈ ਆ।
ਹੂੰ
ਕਿਉਂ ਜਿਹਨ ਜਾਣਾ ਉਹਨੇ ਤਾਂ ਜਾਣਾ ਹੀ ਆ ਜਿੱਥੇ ਜਾਣਾ। ਪ੍ਰਾਈਵੇਟ ਹੋਵੇ, ਜਾਣਾ ਤਾਂ ਪੈਣਾ ਹੀ ਆ, ਪਹੁੰਚਣਾ ਤਾਂ ਹੈਗਾ ਹੀ ਆ ਆਪਣੇ ਸ਼ਹਿਰ।
ਸਰਕਾਰੀ ਬੱਸ ਵਿੱਚ ਸਫ਼ਰ ਮੁਫਤ ਹੈ ਨਾ ਲੇਡੀਜ਼ ਨੂੰ?
ਹਾਂਜੀ ਹਾਂਜੀ।
ਤਾਂ ਹੁਣ ਪੈਸੇ ਖਰਚਣੇ ਪੈਣਗੇ।
ਚਲੋ ਹੁਣ ਜਾਣ ਜਾਣ ਲਈ ਖਰਚਣੇ ਤਾਂ ਪੈਣਾ ਹੀ ਆ, ਹੁਣ ਪਹੁੰਚਣਾ ਤਾਂ ਹੈਗਾ ਹੀ ਆ।
ਹੂੰ
ਹੂੰ ਖਰਚਣੇ ਪੈਣੇ ਹੀ ਆ।
ਹੜਤਾਲਾਂ ਹੋਣੀ ਚਾਹੀਦੀਆਂ ਮੈਂ ਕਿਹਾ ਕਿ ਨਹੀਂ ਹੋਣੀ ਚਾਹੀਦੀਆਂ?
ਹੈਂ?
ਹੜਤਾਲਾਂ ਹੋਣੀ ਚਾਹੀਦੀਆਂ ਕਿ ਨਹੀਂ?
ਹੜਤਾਲਾਂ ਹੁਣ ਅਹ, ਕੀ ਕਹਿ ਸਕਦੇ ਹੁਣ ਇਹਨਾਂ ਦੀ ਹੜਤਾਲਾਂ ਇਹਨਾਂ ਦੀ ਮਰਜ਼ੀ ਆ।
ਪਬਲਿਕ ਨੂੰ ਮੁਸ਼ਕਲ ਆਉਂਦੀ।
ਪਬਲਿਕ ਜਨਤਾ ਨੂੰ ਤਾਂ ਮੁਸ਼ਕਲ ਤਾਂ ਆਉਂਦੀ ਆ ਜਨਤਾ ਨੂੰ।
ਬਿਲਕੁਲ।
ਜਿਹੜੀ ਕਿ ਹੜਤਾਲਾਂ ਕਰਕੇ ਪਬਲਿਕ ਨੂੰ ਮੁਸ਼ਕਲ ਆਉਂਦੀ ਹੈ, ਭਾਵੇਂ ਪਬਲਿਕ ਨੂੰ ਪਤਾ ਵੀ ਨਹੀਂ ਹੈ ਵੀ ਹੜਤਾਲ ਕਿਸ ਕਰਕੇ ਕੀਤੀ ਗਈ ਹੈ। ਕਿਉਂਕਿ ਜੇ ਗੱਲ ਕਰ ਲਈਏ punjab ਭਰ ਵਿੱਚ punjab ਰੋਡਵੇਜ਼ PUNBUS ਜਿਹੜੇ ਕੰਟਰੈਕਟ ਵਰਕਰ ਯੂਨੀਅਨ ਨੇ, ਉਹ ਹੜਤਾਲ ਤੇ ਨੇ। ਕਾਫੀ ਸਾਰੀਆਂ ਬੱਸਾਂ ਨੇ ਜਿਹੜੀਆਂ ਕਿ ਉਹ ਅੱਜ ਉਹਨਾਂ ਦੇ ਚੱਕੇ ਤਿੰਨ ਦਿਨ ਵਾਸਤੇ ਅੱਜ ਤੋਂ ਬੰਦ ਰਹਿਣਗੇ। ਇਸ ਤੋਂ ਬਾਅਦ ਅ, ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਵੇਗਾ, ਕਿਉਂਕਿ ਪ੍ਰਾਈਵੇਟ ਬੱਸਾਂ ਚੱਲ ਰਹੀਆਂ ਨੇ, ਪਰ ਪ੍ਰਾਈਵੇਟ ਬੱਸਾਂ ਵਿੱਚ ਭੀੜ ਜ਼ਿਆਦਾ ਵਿਖਾਈ ਦੇ ਰਹੀ ਹੈ, ਕਿਉਂਕਿ ਸਰਕਾਰੀ ਬੱਸਾਂ ਦੇ ਚੱਕੇ ਜਾਮ ਨੇ। ਉਸ ਤੋਂ ਬਾਅਦ ਛੇ, ਸੱਤ ਤੇ ਅੱਠ, ਤਿੰਨ ਦਿਨ ਲਗਾਤਾਰ ਜਿਹੜੀ ਕਿ ਹੜਤਾਲ ਦਾ ਐਲਾਨ ਕੀਤਾ ਗਿਆ ਹੈ। ਜੇਕਰ ਇਹਨਾਂ ਤਿੰਨਾਂ ਦਿਨਾਂ ਦੇ ਦਰਮਿਆਨ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਲੋਕਾਂ ਨੂੰ ਕਾਫੀ ਦਿੱਕਤਾਂ ਆਉਣ ਵਾਲੀਆਂ ਨੇ, ਕਿਉਂਕਿ ਇੱਕ ਪਾਸੇ ਜੇ ਗੱਲ ਕਰ ਲਈਏ ਮਹਿਲਾਵਾਂ ਦੀ, ਤੇ ਮਹਿਲਾਵਾਂ ਨੂੰ ਸਰਕਾਰੀ ਬੱਸਾਂ ਵਿੱਚ ਮੁਫਤ ਸਫ਼ਰ ਮਿਲਦਾ ਹੈ। ਪਰ ਇਹਨਾਂ ਤਿੰਨ ਦਿਨਾਂ ਵਿੱਚ ਜਿਹੜੀਆਂ ਸਰਕਾਰੀ ਬੱਸਾਂ ਅ, ਨਾ ਮਾਤਰ ਚੱਲਣੀਆਂ ਨੇ ਤੇ ਮਹਿਲਾਵਾਂ ਨੂੰ ਵੀ ਪੈਸੇ ਖਰਚ ਕੇ ਆਣਾ ਜਾਣਾ ਪਵੇਗਾ। ਤੇ ਦੂਜੇ ਪਾਸੇ ਅ, ਜਿਹੜੀਆਂ ਸਵਾਰੀਆਂ ਨੇ, ਉਹਨਾਂ ਨੂੰ ਵੀ ਖਚਾ ਖੱਚ ਬੱਸਾਂ ਵਿੱਚ ਹੀ ਜਿਹੜਾ ਕਿ ਉਹ ਸਫ਼ਰ ਕਰਨਾ ਪਵੇਗਾ, ਕਿਉਂਕਿ ਤਿੰਨ ਦਿਨ ਲਗਾਤਾਰ ਜਿਹੜੇ ਕਿ PUNBUS ਕੰਟਰੈਕਟ ਵਰਕਰ ਯੂਨੀਅਨ ਕਾਮੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਵਿੱਚ ਨੇ ਔਰ ਲੋਕਾਂ ਦਾ ਕੋਈ ਕਸੂਰ ਨਹੀਂ ਹੈ ਔਰ ਲੋਕਾਂ ਨੂੰ ਕੋਈ ਪਤਾ ਵੀ ਨਹੀਂ ਵੀ ਇਹ ਹੜਤਾਲ ਕਿਸ ਕਰਕੇ ਕੀਤੀ ਗਈ ਹੈ। ਇਸ ਕਰਕੇ ਜੇਕਰ ਜਥੇਬੰਦੀਆਂ ਨੂੰ ਚਾਹੀਦਾ ਵੀ ਸਰਕਾਰੀ ਪੱਧਰ ਤੇ ਹੀ ਗੱਲਬਾਤ ਕੀਤੀ ਜਾਵੇ ਤੇ ਉਹਨਾਂ ਦਾ ਮਸਲਾ ਜਿਹੜਾ ਕਿ ਉਹ ਤੋਂ ਸਰਕਾਰ ਦੇ ਪੱਧਰ ਤੇ ਹੀ, ਡਿਪਾਰਟਮੈਂਟ ਦੇ ਪੱਧਰ ਤੇ ਹੀ ਸੁਲਝਾਉਣਾ ਚਾਹੀਦਾ, ਤਾਂ ਜੋ ਲੋਕਾਂ ਨੂੰ ਅਜਿਹੀਆਂ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, DainikSavera ਟੀਵੀ, ਅੰਮ੍ਰਿਤਸਰ।